ਮੈਂ ਕਹਿੰਦਾ ਤੂੰ ਧੋ ਲਾ ਮੂੰਹ ਹੱਥ ਜਾ ਓਏ।
ਹੈਂ?
ਮੂੰਹ ਹੱਥ ਜਾ ਧੋ ਲਾ।
ਕਹੀਂ ਧੋਵਾਂਗੇ ਹੁਣ ਤਾਂ ਫਿਰ ਇਕੱਠੀ।
ਹੈਂ?
ਇਕੱਠੀ ਧੋਵਾਂਗੇ ਓਏ।
ਅੱਛਾ।
ਹੈਂ, ਤੂੰ ਉੱਧਰ ਜਾ ਆਇਆ ਸੀਗਾ?
ਇੱਧਰ ਆ।
ਇੱਧਰ ਦਫ਼ਤਰ ਚ।
ਆ ਕਾਰਵਾਈ ਤਾਂ ਪਾਤੀ ਤੀ ਮੈਂ।
ਹੈਂ?
ਪਾਇਆ ਤੀ।
ਚੱਲ ਵਧੀਆ ਰਿਹਾ, ਮੈਂ ਵੀ ਆ ਗੰਨਾ ਜਿਹਾ ਚੂਪ ਕੇ ਬਣਿਆ ਕੰਮ, ਪਹਿਲਾਂ ਮੇਰਾ ਵੀ ਨਹੀਂ ਸੀ ਬਣਿਆ।
ਹੋਰ ਭੁੱਖਾ ਢਿੱਡ ਆ ਨਾ, ਇਹਦੇ ਨਾਲ ਆਧਾਰ ਜਾ ਹੋਗਾ ਉਹ ਤੈਨੂੰ।
ਹੈਂ, ਹੋਰ ਹੁਣ?
ਹੋਰ ਹੈਵੀ ਆ ਨਾ ਪੂਰਾ ਖਾਣਾ ਇਹ।
ਹਾਂ।
ਹੋਰ।
ਓਏ ਇੱਕ ਅਮਰੂਦ ਤੋੜਿਆ ਤੀ ਮੈਂ।
ਇਹਨਾਂ ਦਾ ਛੱਡੀਂ ਨਾ ਸਣਾ, ਭੈਣ ਦਾ ਖਸਮਾ ਧਨੀਆ ਖਾ ਜਾਣ ਤੇ ਛੱਡੀਂ ਨਾ ਖੇਤ ਚ ਕੁਛ, ਚੰਗਾ।
ਅਮਰੂਦ।
ਪਾਲਕ ਪੂਲਕ ਮੁੱਛ ਦੇ ਸਾਰਾ। ਸਾਰੇ ਕੰਮ ਦੀ ਪੱਟੀ ਮੇਸ਼ ਕਰ ਦੇ ਚੰਗਾ, ਜਿਵੇਂ ਜਿਹੋ ਜਿਹਾ ਰੋਜ਼ ਵੜ ਗਿਆ ਖੇਤ 'ਚ, ਜਿਹੋ ਜਿਹਾ ਤੂੰ ਵੜ ਗਿਆ। ਛੱਡੀਂ ਨਾ ਇਹਨਾਂ ਦੇ ਕੋਈ।
ਲੈ ਬੱਸ ਕਰ ਹੁਣ, ਬਹੁਤ ਹੋ ਗਿਆ, ਇੰਨਾ ਨਹੀਂ ਭੌਂਕਿਆ ਕਰਦੇ।
ਹੋਰ ਇਹਨਾਂ ਦੇ ਛੱਡੀਂ ਨਾ ਲੈ ਚੱਲ ਤੁਰ ਫਿਰ।
ਕੋਈ। ਸੁਣ ਲੂਗਾ।
ਆ ਜਾ, ਇਹਦਾ ਕੱਪੜੇ ਲਾਹ ਕੇ ਪਾਲਾ ਚੜ੍ਹਾਤਾ। ਬਚ ਗਈ ਤੀ ਮਾਤਾ ਦੀ ਲਾਈਟ ਜੀ ਨੇ।
ਸਾਡੂਆ, ਮੇਰੀ ਗੱਲ ਸੁਣ ਲੈ, ਗੱਗ ਨਾਲ ਗੱਲ ਕਰਾ ਦੇ ਮੇਰੀ ਸਾਲੀ ਨਾਲ, ਤੇਰੇ ਨਾਲ ਕੋਈ ਗੱਲ ਨਹੀਂ ਯਾਰ।
ਹੈਲੋ।
ਮੇਰੀ ਸਾਲੀ ਨਾਲ ਗੱਲ ਕਰਾ ਦੇ, ਤੈਨੂੰ ਸੁਣਦਾ ਨਹੀਂ, ਤੇਰੀ ਕੰਨ ਮਾਰੀ ਤੇਰੀ ਦੇ।
ਕੀ ਗੱਲ, ਕੀ ਗੱਲ ਤੇਰੀ ਸਾਲੀ ਨਾਲ ਗੱਲ ਕਰਾਂ ਤੂੰ ਤੀਜੇ ਦਿਨ ਲਾ ਕੇ ਫੋਨ ਡੱਕ ਕੇ ਓਏ, ਤੂੰ ਮੈਨੂੰ ਕਹਿਣ ਲੱਗੇ ਨਾ ਸਾਲੀ ਨਾਲ ਗੱਲ ਕਰਾ ਦੇ, ਕੀ ਗੱਲ?
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਵਾਧਾ ਵੱਧ ਜੂ। ਜੇ ਤਾਂ ਗੱਲ ਕਰਾ ਦੇਗਾ ਠੀਕ ਹੈ, ਨਹੀਂ ਮੋਟਰਸਾਈਕਲ ਤੇ ਹੁਣ ਬਿਠਾ ਕੇ ਲੈ ਜੂ, ਕਿਸੇ ਪਾਵਰ ਨਹੀਂ ਹੈਗੀ, ਮੈਨੂੰ ਰੋਕ ਲੈ।
ਸਾਡੂਆ, ਮੇਰੀ ਗੱਲ ਸੁਣ ਲੈ, ਵਿੱਚ ਹੀ ਤਾਂ ਤੇਰਾ ਮੋਟਰਸਾਈਕਲ, ਵਿੱਚ ਹੀ ਤੇਰੀ ਤੋੜੂੰ ਲੱਤ, ਨਾ ਤਾਂ ਮੈਨੂੰ ਭੱਠੇ ਤੇ ਕੰਮ ਕਰਨ ਦਿੰਦੇ ਹੋਗੇ।
ਕੋਈ ਗੱਲ ਨਹੀਂ।
ਉਧਰੋਂ ਉਹ ਕਲੇਸ਼ ਪਾ ਕੇ ਖੜ ਜਾਂਦੀ ਐ ਮੇਰੇ ਨਾਲ, ਤੂੰ ਤੀਜੇ ਦਿਨ ਫੋਨ ਲਾ ਲੈਨਾ।
ਉਰਾ ਫਰਾ ਫੂੜੂਆ ਕਿਹਦਾ?
ਇਹਨੂੰ ਕਹਿ ਦੇ, ਇਹਨੂੰ ਕਹਿ ਦੇ ਰਿਸ਼ਤੇਦਾਰਾਂ ਨੂੰ ਬੁਲਾ ਲਾ, ਮੇਲ ਮਿਲਾਪ ਕਰ ਲੈ।
ਚੁੱਪ ਕਰ ਜਾ ਕੁੱਤੇ, ਕੁੱਤੇ।
ਅੱਜ ਇਹ ਬੰਦਾ
ਮਿਲਾਪ ਇਹੋ ਜਿਹਾ ਕਰਾਊਂਗਾ ਸਾਡੂਆ ਮੈਂ।
ਅੱਜ ਤੂੰ, ਅੱਜ ਤੂੰ
ਤੇਰੇ ਪਿੰਡ ਆਊਂਗਾ, ਨਾਲੇ ਜਿਹਦੇ ਨਾਲ ਤੂੰ ਰਲਿਆ ਹੋਇਆਗਾ, ਨਾਲੇ ਕਰਾਊਂਗਾ ਉਹਨਾਂ ਨੂੰ ਅੰਦਰ।
ਲੈ ਦੱਸ, ਸਾਡਾ ਕੀ ਕਸੂਰ ਆ ਭਾਈ? ਮੇਰੀ ਗੱਲ ਸੁਣ, ਮੈਂ
ਕਿਉਂ ਨਹੀਂ ਕਸੂਰ ਜੀ, ਤੁਸੀਂ ਇਹਨੂੰ ਦਾਰੂ ਪਿਆਉਂਦੇ ਹੋ।
ਭਾਈ ਮੇਰੀ ਗੱਲ ਸੁਣ, ਮੈਂ ਕਰਨੈਲ ਬੋਲਦਾ, ਨਮੋਲ ਤੋਂ, ਸਮਝ ਜਿੰਦਰ ਦਾ ਬਾਬਾ।
ਬੋਲਦੇ ਤਾਂ ਹੈਗੇ ਹੋ, ਠੀਕ ਹੈ, ਮੈਂ
ਦੇਖ ਭਾਈ, ਮੇਰੀ ਗੱਲ ਸੁਣ, ਦੇਖ,
ਲਵਾ ਕੇ ਪੇ ਗਏ, ਸਾਨੂੰ ਫੋਨ ਕਹਿੰਦਾ ਸਾਲੀ ਨਾਲ ਗੱਲ ਕਰਾ ਦੇ।
ਨਹੀਂ, ਨਹੀਂ, ਨਹੀਂ। ਨਹੀਂ ਬੇਟਾ।
ਕਹਿੰਦਾ ਕਿ ਕੀ ਕਰਦੇ?
ਨਹੀਂ ਕੋਈ ਨਾ ਬੇਟਾ, ਬੇਟਾ ਗੱਲ ਪਤਾ ਕੀ ਹੈ, ਦੇਖ ਆਪਣਾ ਤਾਂ ਕੋਈ ਕਸੂਰ ਨਹੀਂ ਹੈਗਾ ਇਹਦੇ ਵਿੱਚ, ਦੇਖ ਇਹ ਦਾਰੂ ਨਹੀਂ, ਇਹ ਤਾਂ ਨਹੀਂ, ਨਹੀਂ ਭਾਈ, ਮੇਰੀ ਗੱਲ ਸੁਣ, ਇਹ ਤਾਂ ਨਾ ਤੈਨੂੰ ਮੈਂ ਗੱਲ ਦੱਸਦਾ, ਇਹ ਤਾਂ ਬੀਹੀ ਗਵਾਂਢ ਇਕੱਠਾ ਹੋਇਆ ਫਿਰਦਾ, ਮੂਤ ਨਾਲ ਡੱਕ ਕੇ ਉਹਨਾਂ ਨੂੰ ਗਾਲਾਂ ਕੱਢੀਆਂ ਗੰਦੀਆਂ ਮਾਵਾਂ ਭੈਣਾਂ ਦੀਆਂ।
ਸਾਰਾ ਕਸੂਰ ਹੀ ਤੁਹਾਡਾ ਗਾ ਇਹ, ਜਿੱਦਣ ਤੁਹਾਡੇ ਨਾਲ ਰਲਿਆ ਉਦਣ ਇਹ ਵਿਗੜਿਆ ਗਾ। ਸੁਣ ਲਓ, ਇਹਨੂੰ ਸਮਝਾ ਦਿਓ ਤੁਸੀਂ, ਨਹੀਂ ਇੱਥੇ ਆ ਕੇ ਅਸੀਂ ਇਹਦੀ ਲੱਤ ਤੋੜਾਂਗੇ।
ਇਹ ਲੱਤ ਦਾ
ਤੂੰ ਹੱਥ ਹੀ ਲਾ ਦੀ, ਤੇਰੀ ਰਾਜ ਦੀ ਮਾਂ ਕੰਨ ਮਾਰੇ।
ਚੁੱਪ ਕਰ ਜਾ ਕੰਜਰ। ਭਾਈ ਮੇਰੀ ਗੱਲ ਸੁਣ, ਦੇਖ। ਨਹੀਂ, ਨਹੀਂ, ਉਹ ਭਾਈ ਮੇਰੀ, ਭਾਈ ਗੱਲ ਸੁਣ, ਘਾਬਰ ਨਾ ਤੂੰ। ਇਹਦਾ ਕੰਮ ਤਾਂ ਅੱਜ ਹੋ ਜਾਊਗਾ, ਕਿਉਂਕਿ ਬੰਦੇ ਇਕੱਠੇ ਹੋਏ ਫਿਰਦੇ ਨੇ ਪਿੰਡ ਦੇ, ਉਹ ਪਹਿਲਾਂ ਬਰਾਤ ਗਏ ਹੋਏ ਸੀ, ਇਹਦਾ ਘਸਾੜ ਤਾਂ ਉਹ ਕੁੱਟਣਗੇ।
ਤੀਜੇ ਦਿਨ ਲਾ
ਪਰ ਵੀ ਤੇਰੀ ਆਹ ਮਾੜੀ ਗੱਲ ਹੈ, ਦੇਖ ਆਪਾਂ, ਨਹੀਂ, ਨਹੀਂ ਭਾਈ, ਕੀ ਨਾਮ ਹੈ ਮੁੰਡੇ ਦਾ ਇਹਦਾ?
ਪੂਰੀ ਭੁੱਲ ਜੂ ਮੈਂ ਵੀ।
ਕੀ ਨਾਮ ਹੈ ਇਹਦਾ ਮੁੰਡੇ ਦਾ?
ਮੈਂ ਤਾਂ ਗਾਲ ਕੱਢ ਕੇ ਗੱਲ ਕਰੀ ਆ ਹੁਣ ਤੱਕ ਜਿੱਦੇ ਦਾ ਫੋਨ ਲਿਆ।
ਭਾਈ, ਕੀ ਨਾਮ ਹੈ ਤੇਰਾ ਮੁੰਡੇ ਦਾ? ਪਹਿਲਾਂ ਮੈਨੂੰ ਐ ਦੱਸ ਤੂੰ, ਤੇਰਾ ਨਾਮ ਕੀ ਹੈ?
ਮੇਰਾ ਨਾਮ ਕੋਈ ਮਰਜ਼ੀ ਹੋਵੇ।
ਦੇਖ, ਮੇਰੀ ਗੱਲ ਸੁਣ ਸ਼ੇਰਾ, ਦੇਖ।
ਲੱਖਾ ਕਹਿੰਦੇ ਨੇ ਇਹਨੂੰ।
ਨਹੀਂ ਨਹੀਂ ਸ਼ੇਰਾ, ਮੇਰੀ ਗੱਲ ਸੁਣ, ਦੇਖ।
ਲੱਖਾ ਕਹਿੰਦੇ ਨੇ ਹੀਰੋ ਵਾਲਾ।
ਠੀਕ ਹੈ, ਮੇਰੀ ਗੱਲ ਸੁਣ ਸ਼ੇਰਾ, ਲਖਵਿੰਦਰ, ਮੇਰੀ ਗੱਲ ਸੁਣ ਬੇਟਾ, ਆਪਣਾ ਦੇਖ ਇਹ ਚ ਕੋਈ ਉਹ ਨਹੀਂ, ਇਹ ਤਾਂ ਭਾਈ ਕੱਲ ਦਾ ਫਿਰਦਾ ਮੂਤ ਨਾਲ ਡੱਕਿਆ।
ਤੁਸੀਂ ਇਹਨੂੰ ਸਮਝਾ ਲਓ, ਮੈਂ ਤੁਹਾਨੂੰ ਦੱਸਾਂ, ਸਾਡੀ ਹੋ ਜੂ ਸਕੀਰੀ ਖਰਾਬ, ਸਕੀਰੀ ਦਾ ਕੰਮ ਹੈ ਵਿੱਚ ਹੀ ਅਸੀਂ ਕੱਢਾਂਗੇ ਫਿਰ ਤੁਹਾਡਾ।
ਨਹੀਂ, ਤੂੰ ਤਾਂ ਸਿਆਣਾ ਮੁੰਡਾ ਹੈ, ਇਹ ਕੰਮ ਨਹੀਂ ਕਰ ਦਿੰਦੇ ਸ਼ੇਰਾ, ਲੜਦੇ ਨਹੀਂ ਹੁੰਦੇ। ਹਾਂ, ਤੂੰ ਕੋਈ ਨਾ, ਤੂੰ ਫੋਨ ਕਰ।
ਤੂੰ ਤੋਪ ਚਲਾ ਦੇਗਾ ਮੇਰੇ ਤੇ, ਤੇਰੀ ਰਾਖ ਤੇਰੀ
ਖੜ ਜਾ।
ਮੇਰੀ ਗੱਲ ਸੁਣ ਜਿੰਦਰਾ, ਤੇਰੀ ਲੱਤ ਵੱਢਾਂਗੇ ਅਸੀਂ ਇੱਥੇ।
ਕੋਈ ਨਾ ਭਾਈ, ਤੈਨੂੰ ਮੈਂ ਕਰਦਾ ਪੁੱਤ, ਖੜ ਜਾ।
ਤੂੰ ਆਈ।
ਤੂੰ ਮੇਰਾ ਸਾਲਕੜਿਆ, ਤੂੰ ਗਾਹਾਂ ਤੂੰ ਖੜ ਜਾ ਨਾ। ਤੂੰ ਮੇਰਾ ਸਾਲਕੜਿਆ ਗਾਹਾਂ ਮੇਰੇ ਫਾਸੇ ਫਸਾਈ ਜਾਂਦਾ ਤੂੰ, ਤੀਏ ਤੱਖਣ ਕੁੱਤਿਆ ਤੂੰ।
ਇਹਨੇ ਬੰਦੇ ਨੇ
ਮੇਰੇ ਬੈਠੇ ਲੈ, ਤੂੰ ਗਾਹਾਂ ਮੇਰੇ ਫਾਸੇ ਫਸਾਈ ਜਾਂਦਾ, ਅਗਲਾ ਕਹਿੰਦਾ ਲੈ ਉਹਦਾ ਦਾ ਨਾਂ ਵੀ ਤੇਰਾ ਕਿੰਨਾ ਰਲਿਆ ਹੋਇਆ ਗਾ।
ਸਾਲੀ ਵਾਲੇ ਨੰਬਰ ਤੋਂ ਮੈਨੂੰ ਬਲੌਕ ਮਰਵਾਤਾ।
ਸਾਲਾ ਬਲੌਕ ਦਾ ਨਾਲੇ ਹੋਰ ਦਾ, ਅਗਲਾ ਤਾਂ ਬਿੱਡੂ ਗਾਲਾਂ ਕੱਢੀ ਜਾਂਦਾਗਾ।
ਤੈਨੂੰ ਕਿਵੇਂ ਕੱਟ ਜੂ ਯਾਰ?
ਕੁੱਤੇ ਭਕਾਈ ਮਾਰਦਾ ਜਦ।
ਜੇ ਮੈਂ ਬੀ ਨੂੰ ਮਾਰੂ, ਇਹਨੂੰ ਮਾਰ ਦੂੰ। ਕੀ ਗੱਲ ਆ ਕਿ
ਬੀਹੀ ਵਾਲੇ ਮੇਰੇ ਸਾਲਕੜੇ ਆਉਂਦੇ ਨੇ ਇਕੱਠੇ ਹੋ ਕੇ। ਤੇਰੀ ਟੂਹੀ ਟੂਹੀ ਕੁੱਟਣਗੇ ਉਹ, ਦੇਖੀ ਚੱਲ ਤੂੰ।
ਆ ਜਾਣ ਦੇ। ਆ ਜਾਣ ਦੇ ਅੱਜ ਜਾਂ ਬੀ ਨਹੀਂ ਜੇ ਤੇਰਾ ਯਾਰ ਨਹੀਂ ਓਏ।
ਮੇਰਾ ਸਾਲਾ ਗੋਲੀ ਵਾਲੀ ਪੀ ਫਿਰਦਾ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਕਿੱਥੋਂ ਨਾ।
ਤੂੰ ਲਾ ਦੇ ਇਹਨੂੰ ਦੁਬਾਰੇ।
ਹਾਂ, ਮੈਂ ਹੁਣ ਲਵਾ ਦੂੰ ਫੋਨ ਤੇਰਾ।
ਲੈ ਭੈਣੇ, ਐਂ ਕਰ, ਪਾ ਹਾਰ, ਮਸਾਂ ਆਏ ਨੇ ਵਿਚਾਰੇ ਘਰੇ। ਇਹ ਲੈ ਤੇ।
ਬਸ ਬਾਈ।
ਓਹੋ, ਦੇਖ ਲੈ, ਦੇਖ ਲੈ।
ਬਹੁਤ ਪਿਆਰ ਮਿਲ ਰਿਹਾ ਹੈ।
ਬਸ ਬਸ।
ਬਸ ਠੀਕ ਹੈ, ਠੀਕ ਹੈ, ਬਸ ਠੀਕ ਹੈ।
ਕੋਈ ਨਹੀਂ,
ਠੀਕ ਹੈ, ਠੀਕ ਹੈ, ਠੀਕ ਹੈ, ਦੇਖ ਲੈ।
ਬਹੁਤ ਪਿਆਰ ਸਤਿਕਾਰ ਦੇ ਰਹੇ ਹੋ ਤੁਸੀਂ ਸਾਨੂੰ।
ਮੇਰੀ ਗੱਲ ਸੁਣ, ਆ ਬਾਈ ਦੇ ਤਾਂ ਹਾਰ ਪਾ ਦੇਣ ਦੇ, ਤੁਸੀਂ ਤਾਂ ਪਵਾ ਲੈ। ਲੈ ਬਾਈ।
ਮੈਨੂੰ ਐਂ ਦੱਸੋ ਬੇ, ਬਸ ਕਰ ਹੁਣ। ਬਸ ਕਰ, ਬਸ। ਹੁਣ ਤਾਂ ਤੂੰ ਘਰੇ ਆ ਗਿਆ,
ਚੁੱਪ ਕਰ।
ਓਹੋ।
ਤੁਸੀਂ ਸਾਨੂੰ ਇੰਨੀ ਇੱਜ਼ਤ ਦੇ ਰਹੇ ਹੋ, ਇੰਨਾ ਪਿਆਰ ਕਰਦੇ ਹੋ ਤੁਸੀਂ ਸਾਨੂੰ।
ਬੇ ਅਸੀਂ ਤਾਂ ਕਦੋਂ ਦੇ ਉਡੀਕਦੇ ਤੀ ਵੀ ਕਦੋਂ ਘਰੇ ਆਉਣ, ਮੈਂ ਤਾਂ ਸੌ ਸੌ ਜਾਲ ਵਸਾਏ।
ਕੀ ਖੇਖਣ ਕਰਦਾ ਕੁੱਤਾ।
ਓਹੋ ਬੇ।
ਓਹੋ, ਸੰਤ ਆਏ ਨੇ ਇਹ ਗੁਫਾ ਚੋਂ ਭਗਤੀ ਕਰਕੇ ਦੁਨੀਆ ਨੂੰ ਤਾਰਨ ਆਏ ਨੇ ਇਹ, ਪੈਰੀਂ ਪੈ ਜੇ ਉਹਨਾਂ ਦੇ। ਮੇਰੇ ਸਾਲੇ ਖਾ ਕੇ ਤਾਂ ਮੁੱਕੀ ਆਏ ਨੇ ਜੇਲ੍ਹ ਚੋਂ, ਇਹ ਪਾਉਂਦੀਆਂ ਨੇ ਹਾਰ ਇਹਨਾਂ ਦੇ। ਅਸਲ ਵਿੱਚ ਤਾਂ ਇਹਨਾਂ ਦੀਆਂ ਫੋਟੋਆਂ ਕਰਾ ਲਓ ਵੱਡੀਆਂ, ਹੱਥਾਂ ਤੜਕੇ ਪਾਠ ਪੂਜਾ ਕਰਿਆ ਕਰੋ ਇਹਨਾਂ ਦੀ। ਸ਼ਰਮ ਨਹੀਂ ਆਉਂਦੀ ਹੈਗੀ।
ਬੇ ਪੁੱਤ, ਐ ਨਹੀਂ ਕਹਿੰਦੇ ਹੁੰਦੇ, ਫੇਰ ਵੀ ਘਰ ਦੇ ਜੀ ਨੇਗੇ ਹੈ, ਆਪਣੇ ਨਾਲ ਇਹ ਟਾਈਮ ਕੱਟਦੇ ਨੇ ਔਖਾ ਸੌਖਾ ਰਲ ਕੇ।
ਹੋਰ ਔਖਾ ਸੌਖਾ ਬਹੁਤ ਕੱਟਦੇ ਨੇ ਇਹ, ਇਹਨਾਂ ਨੂੰ ਤਾਂ ਸੋਚ ਆ ਕਬੀਲਦਾਰੀ ਦੀ। ਸੰਗ ਮੰਨ ਲਗਾ ਮਾਮਣੀ ਮੋਟੀ ਸਿਆਣੀ ਬੇਣੀ ਐ ਤੂੰ।
ਬੇ ਫੇਰ ਕੀ ਹੋ ਗਿਆ, ਐ ਕਾਹਤੋਂ ਕਰਦਾ ਹੁੰਨਾ ਐ? ਮਸਾਂ ਤਾਂ ਇਹ ਘਰੇ ਆਏ ਨੇ।
ਹਾਰ ਪਾਉਣ ਦਾ ਤਾਂ ਕੋਈ ਮਤਲਬ ਨਹੀਂ ਸੀ ਨਾ।
ਕਿਹੜੇ ਕੰਮ ਦੇ ਨੇ ਇਹ ਘਰੇ, ਦੱਸੀ ਮਾੜਾ ਜਿਹਾ। ਰੋਟੀਆਂ ਪਾੜੂ ਨੇ ਇਹ, ਕੀ ਕੰਮ ਸਮਾਰਦੇ ਨੇ?
ਹੋਰ ਹੁਣ ਕੀ ਗੱਲ ਹੈ?
ਜਦੋਂ ਹੁਣ ਪੁੱਤ ਆਪਣੇ ਘਰੇ ਰਹਿੰਦੇ ਨੇ, ਆਪਣੀ ਫਰਜ਼ ਬਣਦਾ ਇਹਨਾਂ ਨੂੰ ਇੱਥੇ ਲਿਆਉਣ ਦਾ ਹੈ।
ਬਸ ਲੈ ਦੇਖ ਲੈ।
ਕਿੱਥੇ ਤਾਂ ਵਿਚਾਰੇ ਦਾ ਤੂੰ ਇਹਦਾ ਧੰਨਵਾਦ ਕਰ ਵੀ ਹਾਂ ਲਿਆਇਆ।
ਨਹੀਂ ਹੋਰ ਕੋਈ ਕਰਨੀ ਇਹਨਾਂ ਨੂੰ, ਹੋਰ ਕੋਈ ਕਰਨੀ ਨਹੀਂ ਦਾ। ਵਧੀਆ ਮੇਰੇ ਸਾਲੇ ਨਿਕਲੇ ਹੋਏ ਤੀ ਬਰਾਂ ਜੂੜ ਵੜਿਆ ਹੋਇਆ ਤੀ ਇੱਥੇ ਫੇਰ ਉਰੇ ਆਓ ਤੂੰ।
ਹਾਂ, ਇਹਦੇ ਲਾ, ਇਹਦੇ ਸਮਾਰ ਕੇ ਲਾ, ਲਾ ਕੇ ਦੇ।
ਕਾਹਨੂੰ ਮਾਰਦਾ
ਓਏ ਲਾ ਦੇਗਾ।
ਹਾਰ ਪਾਉਣ ਨੂੰ।
ਬਸ ਕਰ ਜਾ, ਮੇਰੀ ਗੱਲ ਸੁਣ ਲੈ, ਇਹ ਗੱਲ ਤੇਰੇ ਪਿਓ ਨਾਲ ਕਰੀਂ, ਜਿਹਨੇ ਇੱਥੇ ਰੱਖੇ ਨੇ।
ਬਥੇਰਾ ਕਿਹਾ, ਹਾਰ ਤੋਂ ਕੀ ਮੰਗਦੇ ਹੋ?
ਉਹ ਚਲੋ ਓਏ, ਚਲੋ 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 ਚਲੋ, ਸਾਡੇ ਘਰੇ ਨਹੀਂ ਆਉਣਾ। ਚਲੋ ਅੰਦਰ ਚਲੋ ਬਾਈ, ਚਲੋ ਅੰਦਰ ਚਲੋ, ਚਲੋ ਚਲੋ ਚਲੋ।
ਭੈਣ ਜੀ, ਕਿਵੇਂ ਕਰੀਏ?
ਵੇ ਚਾਹ ਪਾਣੀ ਤਾਂ ਪੀ ਲੈਣ ਦੇ ਵਿਚਾਰੇ।
ਉਹ ਪਰੇ ਬੰਦੇ ਦਾ ਸੰਦੀਪ ਕੰਮ ਹੀ ਨਹੀਂ ਕੋਈ।
ਚਾਹ ਦੀ ਘੁੱਟ ਪੀ ਲੈਣ ਦੇ।
ਪਰੇ ਬੰਦੇ ਦਾ ਕੀ ਕੰਮ ਹੈ ਘਰ ਦੇ ਵਿੱਚ? ਭੈਣ ਜੀ ਦਾ ਕੰਮ ਹੀ ਨਹੀਂ ਹੈਗਾ।
ਨਹੀਂ ਨਹੀਂ, ਨਾ, ਚੱਲ।
ਆ ਜਾ ਵੇ ਮੁੰਡਾ, ਆ ਜਾ।
ਕੰਮ ਹੀ ਨਹੀਂ ਹੈਗਾ।
ਤੁਸੀਂ ਨਾ ਵਾੜੋ ਮਾਂ ਇਹਨਾਂ ਨੂੰ ਅੰਦਰ।
ਕੋਈ ਨਹੀਂ, ਚਾਹ ਦੀ ਘੁੱਟ ਪੀ ਕੇ ਜਾਣਗੇ।
ਚੱਲ। ਲੈ ਵੇ ਭਾਈ, ਹਾਰ ਦੇ, ਫੇਰ ਕੰਮ ਆਊਗਾ ਕਦੇ।
ਠੀਕ ਹੈ ਭਾਈ।
ਹਾਂ, ਠੀਕ ਹੈ, ਚੱਲ ਅੰਦਰ ਚੱਲ ਚੱਲ।
ਮੇਰੇ ਜੁੱਤੀਆਂ ਲਵਾਉਣਗੇ, ਨਾਲੇ ਆਪ ਖਾਣਗੇ।
ਲੈ ਇਹਨੂੰ ਨਾਲ ਲਾ ਦਿੰਦੀ ਆ ਨਪੁੱਤੇ ਦੇ, ਇੱਕ ਤਾਂ ਕੁੱਤੇ ਵੜ ਜਾਂਦੇ ਨੇ ਵਿੱਚ।
ਮਰਨਾ ਪਤਾ ਨਹੀਂ ਕਿੱਥੇ ਮਰਿਆ, ਸਾਰਾ ਪਿੰਡ ਗਾਹਤਾ ਤੁਰ ਕੇ, ਪਤਾ ਹੀ ਨਹੀਂ ਕਿਹੜੇ ਪਾਸੇ ਮਰਿਆ।
ਨੀ ਵੀਰੋ।
ਹਾਂ।
ਕੀ ਹੋ ਗਿਆ?
ਹੋਣਾ ਕੀ ਆ, ਮੈਂ ਫਿਰਦੀ ਆ ਉਹਦੇ ਮਗਰ, ਸ਼ਰਾਬੀ ਮਗਰ, ਸਾਡੇ ਵਾਲੇ ਮਗਰ, ਪਤਾ ਹੀ ਨਹੀਂ ਕਿੱਧਰ ਲੰਘ ਗਿਆ, ਸਾਰਾ ਪਿੰਡ ਗਾਹਤਾ ਮੈਂ ਤਾਂ।
ਨੀ ਕਾਹਨੂੰ ਪੁੱਛਦੀ ਆ, ਉਹ ਤਾਂ ਭੈਣੇ ਡੱਕਿਆ ਫਿਰਦਾ ਤੀ, ਮੇਰੇ ਤਾਂ ਵਿੱਚ ਵੱਜਿਆ। ਉਹਨੂੰ ਤਾਂ ਆਪਦੀ ਸੋਝੀ ਬੋਝੀ ਨਹੀਂ, ਉਹ ਤਾਂ ਪਤਾ ਨਹੀਂ ਕਿਉਂ ਬੌਲਿਆਂ ਵਾਂਗੂ ਕਰਦਾ ਨੀ। ਇਹੋ ਜਿਹਾ ਕੀ ਕਰਤਾ ਤੁਹਾਡੇ ਤੇ ਕਿਸੇ ਨੇ?
ਅੱਛਾ, ਹੁਣ ਮੈਂ ਪੁੱਛਦੀ ਕਿਹੜੇ ਪਾਸੇ ਦੇਖਿਆ ਸੀ ਤੈਂ?
ਆ ਸਾਡੇ ਘਰ ਕੰਨੀ ਉਹ ਗਲੀਆਂ 'ਚ ਫਿਰਦਾ ਤੀ ਭੈਣੇ। ਉਹ ਤਾਂ ਕਹਿੰਦਾ ਮੈਂ ਤਾਂ ਗਲੀਆਂ ਪੱਟ ਦੂੰ, ਸਾਡੀ ਗਲੀ 'ਚ ਨਾ ਕੋਈ ਵੜ ਜੇ। ਜੇ ਆ ਉਹ ਆ ਨੀ, ਊਈਂ ਤਾਂ ਨਹੀਂ ਉਹਨੂੰ ਕਿਸੇ ਨੇ ਕੁਛ ਕਰਾਤਾ, ਜਿਹੜਾ ਉਹ ਇੰਨਾ ਬੌਲਿਆਂ ਵਾਂਗੂ ਕਰਿਆ ਬਣਿਆ ਫਿਰਦਾਗਾ।
ਨਾ ਕਰਾਉਣਾ ਤਾਂ ਕੀ ਆ, ਮੂਤ ਪੀ ਫਿਰਦਾ ਮਰਨਾ।
ਬਾਹਲੇ ਪੀ ਫਿਰਦਾ।
ਤਾਂ ਹੀ ਤਾਂ ਪੀ ਹੋਈ ਆ ਮੈਂ ਆਪ, ਸਾਰੀ ਮਗਰ ਮਗਰ ਉਹਦੇ ਫਿਰਦੀ ਆਂ ਵੀ ਆ ਜੇ ਘਰੇ ਆ ਜੇ, ਊਂ ਛਿੱਤਰ ਖਾਊ ਬਾਹਰੇ ਕਿਸੇ ਤੋਂ।
ਉਹ ਕੀ ਕਰੇਂਗੀ ਨੀ ਹੁਣ ਤੂੰ? ਉਹ ਤਾਂ ਇੰਨਾ ਡੱਕਿਆ ਫਿਰਦਾ ਭੈਣੇ, ਡਿੱਗਦਾ ਫਿਰਦਾ ਤੀ ਇਹ ਤਾਂ, ਮੈਂ ਤਾਂ ਕਦੇ ਅੱਗੇ ਦੇਖੀ ਨਹੀਂ ਇੰਨੀ ਪੀਤੀ ਹੋਈ ਇਹਦੀ।
ਭਾਈ ਕੀ ਕਰੇ, ਬੰਦੇ ਦੇ ਵੀ ਵੱਸ ਨਹੀਂ ਨਾ, ਲੋਕ ਜਿਉਣ ਨਹੀਂ ਦਿੰਦੇ, ਊਂ ਹੀ ਦੰਦੀਆਂ ਵੱਢਦੇ ਫਿਰਦੇ ਨੇ, ਵਿੱਚ ਹੈਗੀਆਂ ਨੇ ਕੁਛ ਕੁ ਬੁੜੀਆਂ ਚਵਾਤੀ ਲਾਉਣੀਆਂ।
ਲੈ ਦੱਸ, ਇਹ ਤਾਂ ਗਲਤ ਗੱਲ ਹੈਗੀ ਭੈਣੇ ਫਿਰ ਇਹਨਾਂ ਦੀ।
ਹੋਰ ਤਪਾ ਮਾਰਿਆ ਮੈਨੂੰ
ਐ ਨਹੀਂ ਕਰਨਾ ਚਾਹੀਦਾ ਹਨਾ। ਦੇਖ ਨਾ ਤਾਂ ਖਾ ਪੀ ਆਈਆਂ ਤੁਹਾਡੇ, ਤੁਹਾਡੀਆਂ ਹੀ ਬੁਰਾਈਆਂ।
ਹੁਣ ਉਹਨੂੰ ਆ ਉਹੀ ਕਹਿੰਦੀ ਆ ਵੀ ਉਹਨੂੰ ਗੁੱਸਾ ਆਇਆ ਹੋਇਆਗਾ ਜਿੰਦਰ ਨੂੰ ਵੀ ਸਾਡਾ ਪ੍ਰੋਗਰਾਮ ਖਰਾਬ ਹੋ ਗਿਆ।
ਹੋ ਗਿਆ ਭੈਣੇ, ਹੋ ਗਿਆ।
ਉੱਥੇ
ਪਹਿਲਾਂ ਤਾਂ ਦੇਖ ਵੀਰੋ, ਚੱਲ ਕੋਈ ਨਾ, ਪੈਸੇ ਉਹ ਚੱਕਦਾ ਤੀ ਚੱਕ ਲੈਣ ਦੇ, ਪਹਿਲਾਂ ਤਾਂ ਤੂੰ ਤੌਲੀਆ ਖਿੱਚਣ ਲੱਗੀ, ਉਹ ਜਲੂਸ ਨਹੀਂ ਤੀ ਕੱਢਣਾ ਤੁਸੀਂ।
ਚੱਲ ਕੋਈ ਨਹੀਂ, ਉਹ ਤਾਂ ਸਾਡੇ ਭੈਣੇ ਘਰ ਦੀ ਗੱਲ ਆ, ਉਹ ਤੋਂ ਤੈਂ ਕੀ ਲੈਣਾਗਾ।
ਹਾਂ, ਹਾਂ।
ਗੱਲ ਤਾਂ ਐ ਸੀ ਵੀ ਉੱਥੇ ਪੁਲਿਸ ਆ ਗਈ, ਸੌ ਸਿਆਪਾ ਖੜਾ ਹੋ ਗਿਆ, ਸਾਡਾ ਪ੍ਰੋਗਰਾਮ ਖਰਾਬ ਹੋ ਗਿਆ। ਉਹਨੂੰ ਹੁਣ ਉਸੇ ਗੱਲ ਦਾ ਗੁੱਸਾ, ਉਹ ਡੱਕਿਆ ਫਿਰਦਾਗਾ, ਹੁਣ ਮੇਰੇ ਵੀ ਵੱਸੋਂ ਬਾਹਰ ਆ ਗੱਲ।
ਪਤਾ ਨਹੀਂ ਭੈਣੇ ਕਿਹਨੇ ਉਂਗਲ ਲਾਤੀ, ਕਿਹਨੇ ਕੁਛ ਕਹਿਤਾ, ਤੁਹਾਡੇ ਤਾਂ ਘਰੇ ਪੁਲਿਸ ਆ ਗਈ, ਅਸੀਂ ਤਾਂ ਭੈਣੇ ਭੱਜ ਲੀਆਂ। ਮਹਾਂ ਐਵੇਂ ਮਾੜੀ ਜਿਹੀ ਗੱਲ ਪਿੱਛੇ ਉਹ ਗੱਲ ਆ ਜਾਂਦੀ ਆ ਉੱਤੇ ਆਪਦੇ। ਮੈਂ ਤਾਂ ਲੱਭ ਨੂੰ ਕਿਹਾ ਜਾ ਪਤਾ ਟਾਈਮ ਨਾਲ ਨਿਕਲ ਚੱਲੀਏ।
ਆਏ ਹੁੰਦਾ, ਵਿੱਚ ਹੀ ਹੁੰਦੀਆਂ ਨੇ ਕੁਛ ਕੁ ਤਾਂ, ਵਿੱਚ ਹੀ ਰਲੀਆਂ ਹੁੰਦੀਆਂ ਨੇ, ਪਤਾ ਕਿਹੜਾ ਹੁਣ ਮੂੰਹ ਤੇ ਥੋੜੀ ਬੰਦੇ ਦੇ ਲਿਖਿਆ ਵੀ ਇਹੋ ਜਿਹਾ ਬੰਦਾ ਹੁੰਦਾ।
ਨਾ ਇਹ ਤਾਂ ਗੱਲ ਤੇਰੀ ਸਿਆਣੀ ਹੈਗੀ ਖੈਰ। ਚੱਲ ਕੋਈ ਨਾ, ਦੇਖ ਲੈ ਉਹਨੂੰ, ਉਹ ਤਾਂ ਭੈਣੇ ਡਿੱਗਦਾ ਫਿਰਦਾ, ਊਈਂ ਨਾ ਕਿਤੇ ਨਾਲੀ 'ਚ ਡਿੱਗਿਆ ਪਿਆ ਹੋਵੇ ਕਿਸੇ 'ਚ।
ਚੱਲ ਕੋਈ ਨਹੀਂ, ਉਹ ਤਾਂ ਮੈਂ ਦੇਖ ਲੂੰਗੀ, ਆਪੇ ਭਾਲ ਲੂੰਗੀ ਮੈਂ ਤਾਂ। ਫਿਰਦੀਆਂ ਨੇ ਭੌਂਕਦੀਆਂ।